ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹੁਣ ਬਾਸਮਤੀ ਹੋ ਗਈ ਜਾਂ ਆਪਣੇ ਪਰਮਲ ਝੋਨੇ ਹੋ ਗਏ, ਉਹ ਜਿਹੜੇ ਡਿੱਗ ਰਹੇ ਆ, ਉਹਦੇ ਕੀ ਕਾਰਨ ਨੇ, ਧਰਤੀ ਤੇ ਵਿਛ ਰਹੇ ਨੇ। ਤੇ ਕਿਸਾਨ ਵੀਰਾਂ ਦੇ ਜਿਹੜੇ ਸਵਾਲ ਹੈ, ਉਹ ਕਿਸਾਨ ਵੀਰ ਪੁੱਛ ਰਹੇ ਆ ਵੀ ਸਾਡਾ ਝੋਨਾ ਡਿੱਗ ਗਿਆ ਏ ਤੇ ਹਜੇ ਦਾਣੇ ਦੇ ਵਿੱਚ ਦੁੱਧ ਭਰ ਰਿਹਾ ਤਾਂ ਤੇ ਦਾਣੇ ਪੀਲੇ ਹੋਣੇ ਸ਼ੁਰੂ ਹੋ ਗਏ ਨੇ ਗਿਰੇ ਹੋਏ ਝੋਨੇ ਦੇ, ਤੇ ਸਾਡੇ ਝਾੜ 'ਤੇ ਕਿੰਨਾ ਫਰਕ ਪਊਗਾ, ਯਾਨੀ ਕਿ ਕਿੰਨਾ ਸਾਡਾ ਝਾੜ ਘੱਟ ਸਕਦਾ ਹੈ। ਤੇ ਇਸ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਨਾਲ ਵੀ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਵੀਡੀਓ ਕਰਦੇ ਆ ਸ਼ੁਰੂ। ਪਹਿਲਾਂ ਹੁਣ ਬਾਸਮਤੀ ਤੇ ਆਪਾਂ ਗੱਲ ਕਰਦੇ ਆ, ਜਿਵੇਂ ਆਪਣੀ ਪੰਦਰਾਂ ਸੌ ਨੌ ਹੋ ਗਈ, ਗਿਆਰਾਂ ਇੱਕੀ ਹੋ ਗਈ, ਸੋਲਾਂ ਬਾਨਵੇਂ ਹੋ ਗਈ, ਕਿਸੇ ਵੀ ਕੋਈ ਵੀ ਬਾਸਮਤੀ ਹੈਗੀ ਆ, ਜਿਵੇਂ ਅਠਾਰਾਂ ਸੰਤਾਲੀ ਹੋ ਗਈ, ਕੋਈ ਵੀ ਹੋ ਗਈ। ਹੁਣ ਬਾਸਮਤੀ ਦੀ ਗੱਲ ਐਵੇਂ ਹੈ, ਜਿਵੇਂ ਜਿਵੇਂ ਆਪਣੀ ਬਾਸਮਤੀ ਪੱਕੀ ਜਾਂਦੀ ਹੈ ਅਤੇ ਦਾਣੇ ਦੇ ਵਿੱਚ ਵਜਨ ਪਈ ਜਾਂਦਾ ਹੈ, ਉਵੇਂ ਉਵੇਂ ਉਹ ਗਿਰਨੀ ਆਪਣੇ ਆਪ ਗਿਰਨੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਜਿਹੜੇ ਬਾਸਮਤੀ ਦੇ ਨਾੜ ਦੇ ਵਿੱਚ ਇਹਦਾ ਨਾੜ ਹੁੰਦਾ ਹੈ ਬੋਦਾ, ਅਤੇ ਵਜਨ ਦੇ ਕਾਰਨ ਇਹ ਆਪਣਾ ਵਜਨ ਆਪੇ ਨਹੀਂ ਸਹਿ ਸਕਦੀ। ਅਤੇ ਉੱਪਰ ਤੋਂ ਜੇ ਮੌਸਮ ਖਰਾਬ ਹੋ ਜਾਵੇ, ਫਿਰ ਤਾਂ ਇਹਦਾ ਰਹਿੰਦਾ ਹੀ ਕੱਖ ਨਹੀਂ, ਫਿਰ ਤਾਂ ਕੋਈ ਵੀ ਬਾਸਮਤੀ ਹੈ ਸਾਰੀ ਆ ਧਰਤੀ ਦੇ ਨਾਲ ਹੀ ਵਿਛ ਜਾਂਦੀ ਹੈ, ਕਿਉਂਕਿ ਇਹਦੇ ਨਾੜ ਦੇ ਵਿੱਚ ਇੰਨੀ ਤਾਕਤ ਨਹੀਂ ਹੁੰਦੀ। ਅਤੇ ਜੇ ਹੁਣ ਆਪਾਂ ਝਾੜ ਦੀ ਗੱਲ ਕਰੀਏ ਬਾਸਮਤੀ ਦੀ, ਜੇ ਆਪਣੀ ਬਾਸਮਤੀ ਦੇ ਵਿੱਚ ਦਾਣੇ ਸਾਰੇ ਪੱਕ ਗਏ ਆ, ਯਾਨੀ ਕਿ ਆਪਾਂ ਪੰਜ ਚਾਰ ਦਿਨ ਦੇ ਵਿੱਚ ਵੱਢਣੀ ਆ ਹਫ਼ਤੇ ਦੇ ਵਿੱਚ, ਫੇਰ ਆਪਣੇ ਜਿਹੜਾ ਝਾੜ ਪਰ ਹੈ ਉਹ ਬਹੁਤਾ ਫਰਕ ਦੇਖਣ ਨੂੰ ਨਹੀਂ ਮਿਲਦਾ। ਥੋੜ੍ਹਾ ਫਰਕ ਪਊਗਾ, ਕਿਉਂਕਿ ਗਿਰੀ ਹੋਈ ਜਦੋਂ ਕਿਰਪੈਨ ਨੇ ਥੱਲੇ ਰਹਿ ਗਏ ਦਾਣੇ, ਉਨਾ ਕੁ ਝਾੜ ਪਰ ਪੰਜ ਦਸ ਪਰਸੈਂਟ ਫਰਕ ਪਊਗਾ, ਯਾਨੀ ਕਿ ਬਹੁਤਾ ਫਰਕ ਨਹੀਂ ਪੈਂਦਾ। ਜੇ ਆਪਣੀ ਬਾਸਮਤੀ ਜਦੋਂ ਉਹਦੇ ਵਿੱਚ ਦੋਧਾ ਭਰ ਰਿਹਾ ਹੁੰਦਾ, ਜੇ ਉਹ ਵਾਲੀ ਸਟੇਜ 'ਤੇ ਗਿਰਦੀ ਹੈ, ਤਾਂ ਵੀਹ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਆਪਣੀ ਬਾਸਮਤੀ ਦਾ ਝਾੜ ਘੱਟ ਸਕਦਾ। ਅਤੇ ਹੁਣ ਕਿਸਾਨ ਵੀਰ ਪੁੱਛ ਰਹੇ ਆ ਵੀ ਕਿਹੜੀ ਬ ਜਿਵੇਂ ਪਰਮਲ ਝੋਨੇ ਹੋਊਗੇ, ਕਿਹੜੀ ਵੈਰਾਈਟੀ ਨਹੀਂ ਗਿਰਦੀ। ਹੁਣ ਕੁਦਰਤ ਦੇ ਅੱਗੇ ਕੋਈ ਵੀ ਵੈਰਾਈਟੀ ਹੈ, ਚਾਹੇ ਕੋਈ ਵੀ ਹੈ, ਜੇ ਹੁਣ ਕੁਦਰਤ ਦਾ ਜਿਵੇਂ ਤੂਫਾਨ ਆ ਗਿਆ, ਉਹ ਕਿਸੇ ਨੇ ਵੀ ਨਹੀਂ ਬਚਣਾ। ਆਪਾਂ ਐਵੇਂ ਕਹਿ ਸਕਦੇ ਹਾਂ, ਯਾਨੀ ਕਿ ਜਿਵੇਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੋ ਗਈ, ਇੱਕ ਸੌ ਦਸ ਝੋਨਾ ਹੋ ਗਿਆ ਸੁਪਰੀਮ, ਅਤੇ ਇਹਨਾਂ ਨੂੰ ਆਪਾਂ ਕਹਿ ਸਕਦੇ ਇਹ ਡਿੱਗਣ ਤੋਂ ਬਚ ਜਾਂਦੇ ਨੇ। ਉਹ ਬਚਦੇ ਕੀ ਆ, ਉਹ ਕਿਹਨਾਂ ਦੇ ਬਚਦੇ ਆ, ਉਹ ਵੀ ਮੈਂ ਤੁਹਾਨੂੰ ਦੱਸੂਗਾ। ਇਹ ਵੀ ਆਏਂ ਨਹੀਂ ਵੀ ਹਰੇਕ ਕਿਸੇ ਦਾ ਵੀ ਇਹ ਝੋਨਾ ਗਿਰਨਾ ਹੀ ਨਹੀਂ ਗਾ। ਉਹ ਜਿਹੜੀ ਆਪਾਂ ਗਲਤੀਆਂ ਕੀਤੀ ਆ, ਜੇ ਉਹ ਕੀਤੀ ਆ ਤਾਂ ਆਪਣਾ ਝੋਨਾ ਗਿਰਨਾ ਹੀ ਗਿਰਨਾ ਹੈ ਫਿਰ। ਅਤੇ ਜਿਵੇਂ ਹਾਈਬ੍ਰਿਡ ਝੋਨੇ ਹੋ ਗਏ, ਉਹ ਆਪਾਂ ਕਹਿ ਸਕਦੇ ਆ ਉਹ ਗਿਰਦੇ ਆ, ਇਹ ਹਜੇ ਬਚ ਵੀ ਜਾਂਦੇ ਆ, ਉਹ ਯਾਨੀ ਕਿ ਗਿਰਦੇ ਉਹ ਗਿਰਦੇ ਆ। ਜਿਵੇਂ ਤਿਹੱਤਰ ਜ਼ੀਰੋ ਇੱਕ ਹੋ ਗਿਆ ਸਵਾ ਦਾ, ਉਹ ਜ਼ਰੂਰ ਗਿਰਦਾ ਹੀ ਗਿਰਦਾ ਏ। ਉਹ ਤਾਂ ਮੌਸਮ ਤੋਂ ਬਗੈਰ ਵੀ ਜੇ ਆਪਾਂ ਉਹਨੂੰ ਵੱਢਣ ਨੂੰ ਦੋ ਚਾਰ ਦਿਨ ਲੇਟ ਕਰ ਦੂਗੇ, ਤਾਂ ਜਦੋਂ ਆਪਾਂ ਸੁਬਾਹ ਖੇਤ ਦੇ ਵਿੱਚ ਜਾਂਦੇ ਆ ਤਾਂ ਉਹ ਵਿਛਿਆ ਪਿਆ ਹੁੰਦਾ ਏ।
ਅਤੇ ਹੁਣ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੋ ਗਈ, ਇੱਕ ਸੌ ਦਸ ਹੋ ਗਈ, ਇਹ ਹੁਣ ਗਿਰਦੀ ਕਿਹਨਾਂ ਦੀ ਹੈ ਅਤੇ ਗਿਰਦੀ ਨਹੀਂ ਕਿਹਨਾਂ ਦੀ ਹੈ? ਇਹ ਆਪਾਂ ਜਿਹੜਾ ਹੁਣ ਜਿਵੇਂ ਨਾਈਟ੍ਰੋਜਨ ਆਪਾਂ ਆਪਣੇ ਖੇਤ ਦੇ ਵਿੱਚ ਵਰਤਦੇ, ਹੁਣ ਜਿਨ੍ਹਾਂ ਨੇ ਤਾਂ ਨਾਈਟ੍ਰੋਜਨ ਵੱਧ ਪਾਈ ਹੈ, ਚਾਰ ਚਾਰ ਗੱਤੇ, ਪੰਜ ਪੰਜ ਗੱਤੇ ਪਾਏ ਹੈ, ਅਤੇ ਉਹ ਝੋਨੇ ਨੂੰ ਤਕੜਾ ਜ਼ਰੂਰ ਹੋ ਜਾਣਾ, ਪਰ ਉਹਦੇ ਜਿਹੜੀ ਨਾੜ ਹੈ, ਨਾੜ ਦੇ ਵਿੱਚ ਜਾਨ ਨਹੀਂ ਰਹਿਣੀ ਅਤੇ ਕੱਦ ਉਹਦਾ ਜ਼ਰੂਰ ਹੋਊਗਾ, ਦੇਖਣ ਨੂੰ ਲੱਗੂਗਾ ਜੀ ਝੋਨਾ ਝਾੜ ਬਹੁਤ ਦਊਗਾ, ਪਰ ਉਹ ਜੇ ਮੌਸਮ ਖਰਾਬ ਹੁੰਦਾ ਉਹਨੇ ਗਿਰਨਾ ਹੀ ਗਿਰਨਾ। ਜੇ ਆਪਾਂ ਨਾਈਟ੍ਰੋਜਨ ਯੂਰੀਆ ਹਿਸਾਬ ਦੇ ਨਾਲ ਆਪਣੇ ਖੇਤ ਦੇ ਵਿੱਚ ਵਰਤੋਂ ਕੀਤੀ ਹੈ ਤਾਂ ਆਪਣਾ ਝੋਨਾ ਉਹਦਾ ਨਾੜ ਵੀ ਮਜ਼ਬੂਤ ਹੋਊਗਾ ਅਤੇ ਕੱਦ ਛੋਟੇ ਕਰਕੇ ਝਾੜ ਨੂੰ ਕੋਈ ਫਰਕ ਨਹੀਂ ਪਊਗਾ ਅਤੇ ਉਹ ਗਿਰੂਗਾ ਨਹੀਂ, ਕਦੇ ਵੀ ਦੇਖ ਲਿਓ। ਅਤੇ ਹੁਣ ਆਹ ਦਿਨਾਂ ਦੇ ਵਿੱਚ ਕਮੈਂਟ ਕਰਕੇ ਦੱਸਿਓ, ਸਾਰਿਆਂ ਨੂੰ ਪਤਾ ਵੀ ਲੱਗ ਗਿਆ ਹੋਊਗਾ ਜਿਨ੍ਹਾਂ ਨੇ ਯੂਰੀਆ ਵੱਧ ਪਾਈ ਹੈ, ਜਿਵੇਂ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੋ ਗਈ ਜਾਂ Supreme ਇੱਕ ਸੌ ਦਸ ਹੋ ਗਈ, ਵੀ ਕਿਹਨਾਂ ਦੇ ਝੋਨੇ ਖੜ੍ਹੇ ਹੈ ਅਤੇ ਕਿਹਨਾਂ ਦੇ ਡਿੱਗੇ ਹੈ, ਅਤੇ ਕਮੈਂਟ ਕਰਕੇ ਦੱਸਿਓ। ਅਤੇ ਇੱਥੇ ਪਤਾ ਲੱਗ ਜਾਂਦਾ ਹੈ ਵੀ ਕਿਹਨੇ ਨਾਈਟ੍ਰੋਜਨ ਵੱਧ ਪਾਈ ਹੈ। ਅਤੇ ਜਿਹੜਾ ਇੱਕ ਮੇਨ ਕਾਰਨ ਹੈ ਉਹ ਜਿਹੜੇ ਹੁਣ ਹੁਣ ਵਾਲੇ ਦਿਨਾਂ ਦੇ ਵਿੱਚ ਉਹ ਤੇਲੇ ਨੂੰ ਲੈ ਕੇ ਵੀ ਹੈਗਾ। ਆਪਣਾ ਝੋਨਾ ਜੇ ਤਾਂ ਮੰਨ ਕੇ ਚੱਲੋ ਆਪਾਂ ਇੱਕ ਹਫ਼ਤੇ ਨੂੰ ਉਹਦੀ ਵਢਾਈ ਕਰਨੀ ਹੈ, ਤਾਂ ਆਪਾਂ ਨੂੰ ਜੇ ਆਪਣੇ ਖੇਤ ਦੇ ਵਿੱਚ ਤੇਲੇ ਦਾ ਅਟੈਕ ਹੁੰਦਾ ਹੈ ਤਾਂ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਗੀ ਸਪਰੇਅ ਕਰਨ ਦੀ, ਕਿਉਂਕਿ ਇੱਕ ਹਫ਼ਤੇ ਨੂੰ ਆਪਾਂ ਵੱਢ ਲੈਣੀ ਹੈ, ਥੋੜ੍ਹਾ ਤੇਲਾ ਹੈ। ਜੇ ਆਪਾਂ ਅੱਜ ਤੋਂ ਵੀਹ ਦਿਨ ਨੂੰ ਝੋਨਾ ਵੱਢਣਾ ਅਤੇ ਚੋਹ ਆਪਣਾ ਦਾਣਾ ਪੱਕ ਵੀ ਰਿਹਾ ਹੈ, ਫਿਰ ਵੀ ਜੇ ਉਹਨੇ ਆਪਣਾ ਰਸ ਚੂਸ ਲੈਣਾ ਝਾੜ ਨੂੰ ਥੋੜ੍ਹਾ ਬਹੁਤਾ ਤਾਂ ਫਰਕ ਜ਼ਰੂਰ ਪਾਊਗਾ। ਕਿਸਾਨ ਵੀਰ ਕਹਿੰਦੇ ਕੋਈ ਗੱਲ ਨਹੀਂ, ਫਰਕ ਪੈਂਦਾ ਏ, ਮਾੜਾ ਮੋਟਾ ਪੰਜਾਹ ਕਿੱਲੋ ਕੁਆਂਟਲ ਉੱਡ ਜੂਗਾ। ਪਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਫੇਰ ਖਰਾਬ ਹੁੰਦਾ ਏ, ਆਪਾਂ ਸਪਰੇਅ ਨਹੀਂ ਕੀਤੀ, ਉਹਨੇ ਰਸ ਚੂਸ ਕੇ ਆਪਣੇ ਜਿਹੜਾ ਬੂਟੇ ਦੇ ਥੱਲੇ ਵਾਲਾ ਹਿੱਸਾ ਏ ਉਹ ਉਹਨੇ ਬੌਧਾ ਕਰ ਦੇਣਾ ਏ। ਫੇਰ ਜੇ ਮੌਸਮ ਖਰਾਬ ਹੁੰਦਾ ਤਾਂ ਆਪਣਾ ਝੋਨਾ ਗਿਰੂਗਾ ਹੀ ਗਿਰੂਗਾ ਪੱਕਾ। ਅਤੇ ਇਹ ਜਿਹੜੇ ਕਾਰਨ ਹੈ, ਇਹ ਸਾਰੇ ਕਾਰਨ ਨੇ ਝੋਨਾ ਡਿੱਗਣ ਦੇ। ਅਤੇ ਵੈਰਾਈਟੀ ਕੁਦਰਤ ਦੇ ਅੱਗੇ ਜੇ ਮੌਸਮ ਖਰਾਬ ਹੁੰਦਾ ਤਾਂ ਕੋਈ ਵੀ ਵੈਰਾਈਟੀ ਟਿਕਦੀ ਨਹੀਂ ਹੈਗੀ। ਅਤੇ ਬਾਕੀ ਜਿਨ੍ਹਾਂ ਨੂੰ ਆਪਣੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਲਾਈਕ ਕਰ ਦਿਓ। ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਫਿਰ ਹੋਰ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ।